ਬਾਈ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਛਾ ਬਾਈ ਜੀ, ਅੱਜ ਵੀਡੀਓ ਬਣਾਉਣ ਲੱਗੇ ਆ ਆਪਣੀ ਜਿਹੜੀ ਥੋੜੇ ਦਿਨ ਪਹਿਲਾਂ ਵੀਡੀਓ ਪਾਈ ਸੀ ਢਿੰਦੇ ਦਾ ਬਾਥਰੂਮ ਦਾ ਸੀ, ਅੱਜ ਚਾਲੂ ਹੋ ਗਿਆ। ਤੇ ਇਹ ਧੰਨਵਾਦ ਕਰਨ ਵਾਸਤੇ, ਐਨ ਆਰ I ਭਰਾਵਾਂ ਦੇ ਧੰਨਵਾਦ ਕਰਨ ਵਾਸਤੇ ਆਪਾਂ ਵੀਡੀਓ ਬਣਾਈ ਆ। ਤੇ ਆ ਆਪਾਂ ਅੱਜ ਅ, ਦਿਖਾਉਂਦੇ ਆ ਲੈਂਟਰ ਪੈਂਦਾ ਆਪਣਾ ਢਿੰਦੇ ਦਾ। ਤੇ ਜੀ ਬਾਈ ਲੱਗ ਗਿਆ ਲੈਂਟਰ ਪੈਣ ਬਾਥਰੂਮਾਂ ਦਾ, ਤੇ ਆਹ ਮਿਸਤਰੀ ਸਾਹਿਬ ਬੈਠੇ ਆ ਤੇ ਲੱਗੇ ਆ ਬਾਈ ਜੀ ਪਾਉਣ। ਬਹੁਤ ਬਹੁਤ ਧੰਨਵਾਦ ਹੈ ਐਨ ਆਰ I ਭਰਾਵਾਂ ਤੇ ਸਮੂਹ ਪਿੰਡ ਨਗਰ ਵਾਸੀਆਂ ਦਾ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਵੀ ਗੱਲ ਕਰਦੇ ਆ ਤੇ ਉਹਨਾਂ ਦੇ ਵਿਚਾਰ ਵੀ ਸੁਣਦੇ ਆ ਵੀ ਉਹਨਾਂ ਨੂੰ ਕਿਵੇਂ ਲੱਗਿਆ ਵੀ ਉਹਨਾਂ ਦੇ ਘਰ ਵਿੱਚ ਅੱਜ ਹਨਾ ਅਹ ਬਾਥਰੂਮ ਬਣ ਰਹੇ ਆ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰੇ ਐਨ ਆਰ I ਵੀਰਾਂ ਦਾ ਤੇ ਪਿੰਡ ਵਾਸੀਆਂ ਦਾ ਤੇ ਦੋਸਤ ਮਿੱਤਰਾਂ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਪਵਾਇਆ ਭਰਾਵਾਂ ਨੇ ਸਹਿਯੋਗ ਦੇ ਨਾਲ। ਤੇ ਅੱਜ ਮੈਂ ਪੁਰਾਣਾ ਬਾਬਾ ਜੀ ਦਾ ਵੀ ਦਿਲੋਂ ਧੰਨਵਾਦ ਤੇ ਚਾਚਾ ਜੀ ਵੀ ਦੇ ਦਾ ਤੇ ਨਗਰ ਨਿਵਾਸੀਆਂ ਦਾ ਦਿਲੋਂ ਧੰਨਵਾਦ ਕਰਦਾ। ਮੈਨੂੰ ਆਸ ਨਹੀਂ ਸੀ, ਪਰ ਬਹੁਤ ਖੁਸ਼ੀ ਹੋਈ ਆ। ਭਰਾਵਾਂ ਦੇ ਸਹਿਯੋਗ ਨਾਲ ਹੁੰਦਾ ਏ ਤੇ ਭਰਾਵਾਂ ਦੇ ਕਰਕੇ ਹੁੰਦੇ ਆ। ਭਰਾ ਜੋ ਵੀ ਕਹਿਣਗੇ ਉਹ ਤੇ ਸੇਵਾ ਤੇ ਹਾਜ਼ਰ।
ਜੀ ਬਾਈ ਜੀ, ਅਹ ਬਾਬਾ ਰਣਜੀਤ ਸਿੰਘ ਜੀ ਖੜੇ ਆ ਤੇ ਇਹਨਾਂ ਨਾਲ ਸੁਣਦੇ ਇਹਨਾਂ ਦੇ ਵਿਚਾਰ ਕੀ ਆ। ਹਾਂਜੀ ਬਾਬਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੋ ਆਪਾਂ ਕੁਝ ਕੁ ਦਿਨ ਪਹਿਲਾਂ ਵੀਡੀਓ ਪਾਈ ਸੀ, ਢਿੰਦਾ ਢੁੱਡੀਕੇ ਸੋਸ਼ਲ ਮੀਡੀਆ ਤੇ ਮਸ਼ਹੂਰ ਆ, ਆਪ ਸਾਰੇ ਜਾਣਦੇ ਹੋ। ਉਹਨਾਂ ਦੇ ਘਰੇ ਬਾਥਰੂਮ ਦੀ ਜਿਹੜੀ ਸੇਵਾ ਵਾ ਉਹ ਕਾਰਜ ਆਰੰਭਿਆ ਸੀਗਾ। ਨਗਰ ਨਿਵਾਸੀਆਂ ਨੂੰ, ਐਨ ਆਰ I ਵੀਰਾਂ ਨੂੰ ਬੇਨਤੀ ਕੀਤੀ ਸੀ, ਜਿਨ੍ਹਾਂ ਨੇ ਸਾਡਾ ਬਹੁਤ ਸਾਥ ਦਿੱਤਾ। ਢੁੱਡੀਕੇ ਦੇ ਨਗਰ ਨਿਵਾਸੀਆਂ ਨੇ ਵੀ ਸਾਥ ਦਿੱਤਾ, ਢੁੱਡੀਕੇ ਦੇ ਨਗਰ ਨਿਵਾਸੀ ਜਿਹੜੇ ਐਨ ਆਰ I ਵੀਰ ਆ ਉਹਨਾਂ ਨੇ ਵੀ ਬਹੁਤ ਸਾਥ ਦਿੱਤਾ। ਬਾਕੀ ਹੋਰ ਵੀ ਜੋ ਢਿੰਦੇ ਵੀਰ ਨੂੰ ਜਾਣਦੇ ਸੀਗੇ, ਪਟਿਆਲੇ ਤੋਂ ਹੋਰ ਕਈਆਂ ਸ਼ਹਿਰਾਂ ਤੋਂ, ਸਾਨੂੰ ਬਹੁਤ ਉਹਨਾਂ ਨੇ ਸਾਥ ਦਿੱਤਾ। ਮਾਇਆ ਭੇਜੀ ਆ, ਕਿਸੇ ਵੀਰਾਂ ਨੇ ਮਟੀਰੀਅਲ ਭੇਜਿਆ, ਤੇ ਉਹ ਤੁਹਾਡਾ ਜਿਹੜਾ ਇੱਕ ਇੱਕ ਰੁਪਈਆ ਦਾਨ ਦਿੱਤਾ ਹੋਇਆ ਉਹ ਅੱਜ ਢਿੰਦੇ ਦੇ ਘਰੇ ਲੈਂਟਰ ਪੈ ਰਿਹਾ ਵਾ। ਗਰੀਬ ਦਾ ਮੂੰਹ ਗੁਰੂ ਕੀ ਗੋਲਕ ਆ, ਉਸ ਨੂੰ ਆਪਾਂ ਅਮਲ ਦੇ ਵਿੱਚ ਲਿਆਉਂਦੇ ਹੋਏ ਇਹ ਕਾਰਜ ਸ਼ੁਰੂ ਕੀਤੇ ਨੇ। ਤੇ ਅੱਗੇ ਤੋਂ ਵੀ ਅਸੀਂ ਆਸ ਕਰਦੇ ਹਾਂ ਕਿ ਜੋ ਜਿੰਨੇ ਵੀ ਆਪਣੇ ਨਗਰ ਦੇ ਵਿੱਚ ਗਰੀਬ ਪਰਿਵਾਰ ਆ, ਆਪਾਂ ਉਹਨਾਂ ਦਾ ਐਨ ਆਰ I ਵੀਰ ਤੇ ਨਗਰ ਨਿਵਾਸੀ ਰਲ ਕੇ ਸਾਥ ਦਈਏ। ਅੱਗੇ ਤੋਂ ਵੀ ਆਪਾਂ ਲੋੜਵੰਦ ਪਰਿਵਾਰਾਂ ਦੀ ਸੇਵਾ ਕਰੀਏ। ਤੇ ਢਿੰਦੇ ਹੋਣਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਨਾਲ ਹਾਂ ਦੇ ਵਿੱਚ ਹਾਂ ਮਿਲਾ ਕੇ ਕਾਰਜ ਨੂੰ ਨੇਪਰੇ ਚਾੜ੍ਹ ਰਹੇ ਆ। ਮਿਸਤਰੀ ਸਿੰਘਾਂ ਦਾ, ਲੇਬਰ ਸਿੰਘਾਂ ਦਾ, ਸਾਰਿਆਂ ਦਾ ਹੀ ਧੰਨਵਾਦ ਆ ਜੀ, ਜਿਨ੍ਹਾਂ ਨੇ ਇਸ ਕਾਰਜ ਨੂੰ ਸ਼ੁਰੂ ਕਰਕੇ ਤੇ ਐਂਡ ਤੱਕ ਆਪਾਂ ਨਿਭਾਉਣਾ। ਜਿੰਨਾ ਕੁ ਕਾਰਜ ਰਹਿੰਦਾ ਵਾ ਉਹ ਅਸੀਂ ਆਸ ਕਰਦੇ ਹਾਂ ਕਿ ਤਕਰੀਬਨ ਤਕਰੀਬਨ ਤਾਂ ਸੇਵਾ ਹੋ ਚੁੱਕੀ ਆ। ਬਾਕੀ ਹੁਣ ਤੱਕ ਤੇ ਜੋ ਥੋੜ੍ਹਾ ਬਹੁਤਾ ਅੱਗੇ ਖਰਚਾ ਆਊਗਾ, ਉਹ ਅਸੀਂ ਜ਼ਰੂਰ ਬੇਨਤੀ ਕਰਦੇ ਹਾਂ ਕਿ ਐਨ ਆਰ I ਵੀਰ ਜਿਨ੍ਹਾਂ ਨੇ ਹਜੇ ਤੱਕ ਸੇਵਾ ਨਹੀਂ ਕੀਤੀ, ਉਹ ਥੋੜ੍ਹੀ ਬਹੁਤੀ ਧਿੰਦੇ ਬਾਈ ਨਾਲ ਸੰਪਰਕ ਕਰਕੇ ਇਹਨਾਂ ਨੂੰ ਸੇਵਾ ਪਹੁੰਚਦੀ ਕਰੋ ਜਾਂ ਮਟੀਰੀਅਲ ਜੋ ਵੀ ਲੱਗਦਾ ਵਾ ਉਹ ਪਹੁੰਚਦਾ ਕਰੋ ਤੇ ਆਪਾਂ ਜਿਹੜਾ ਕਾਰਜ ਅਧੂਰਾ ਰਹਿੰਦਾ ਇਹਨੂੰ ਆਪਾਂ ਸੰਪੂਰਨ ਕਰ ਸਕੀਏ ਜੀ। ਇੰਨੀਆਂ ਕੁ ਬੇਨਤੀਆਂ ਕਰਦਾ ਨਗਰ ਨਿਵਾਸੀਆਂ ਦਾ, ਐਨ ਆਰ I ਵੀਰਾਂ ਦਾ ਤੇ ਬਾਹਰੋਂ ਵੀ ਜਿੰਨੇ ਮਿੱਤਰ ਸੱਜਣਾ ਨੇ ਆਪਣੀ ਹੈਲਪ ਕੀਤੀ, ਉਹਨਾਂ ਦਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ।